ਇੱਦਾਂ ਨਾਮ ਜਪਣ ਨਾਲ ਸੁਰਤ ਜਾਗਦੀ ਜਾਂਦੀ ਹੈ, ਜਾਗਦੀ ਜਾਂਦੀ ਹੈ, ਜਾਗ ਜਾਂਦੀ ਹੈ। ਵਿੱਚੋਂ ਭੈੜੇ ਭੈੜੇ ਰੋਗ ਬੁਰਿਆਈਆਂ ਖਤਮ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇਸੇ ਕਰਕੇ ਪਾਤਸ਼ਾਹ ਸਾਨੂੰ ਜਗਾਉਂਦੇ ਨੇ, ਸੁਚੇਤ ਕਰਦੇ ਨੇ, ਜਿਸ ਵਖਰ ਕੋ ਲੈਨ ਤੂੰ ਆਇਆ। ਧਿਆਨ ਕਰੀਏ ਕੀ ਲੈਣ ਆਏ ਹੋਏ ਆ, ਬਾਕੀ ਤੇ ਸੁੱਟਣਾ ਪਏਗਾ ਨਾ, ਸਭ ਕੁਝ ਸੁੱਟਣਾ ਪੈਂਦਾ ਹੈ ਜੀ। ਤੇ ਉਹ ਭਾਂਡੇ ਵਿੱਚ ਫਿਰ ਸੱਚਾ ਨਾਮ ਪੈਣਾ ਹੈ। ਜਿਸ ਵਖਰ ਕੋ ਲੈਨ ਤੂੰ ਆਇਆ, ਕੀ ਲੈਣ ਆਇਆ ਜੀ? RAM ਨਾਮ ਸੰਤਨ ਘਰ ਪਾਇਆ। ਜਦੋਂ ਆਪਾਂ ਬੜੇ ਪਿਆਰ ਨਾਲ ਸਿੱਖਿਆ ਸਰਵਣ ਕਰਦੇ ਹਾਂ, ਸਾਧ ਸੰਗਤ ਵਿੱਚ ਬੈਠਦੇ ਹਾਂ, ਗੁਰੂ ਦੀ ਸੰਗਤ ਕਰਦੇ ਹਾਂ, ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ, ਤੇ ਫਿਰ ਕਿਰਪਾ ਹੋ ਜਾਂਦੀ ਹੈ, ਸੱਚੇ ਨਾਮ ਦੀ ਪ੍ਰਾਪਤੀ ਹੋ ਜਾਂਦੀ ਹੈ। ਇੱਕ ਸ਼ਰਤ ਵੀ ਹੈ, ਤਾਜੇ ਅਭਿਮਾਨ ਲੇਹੋ ਮਨ ਮੋਲ। ਪਾਤਸ਼ਾਹ ਕਹਿੰਦੇ ਆਪਣਾ ਮਨ ਦੇ ਦਿਓ ਭਾਈ ਮੈਨੂੰ। ਵਾਹਿਗੁਰੂ ਜੀ ਮੰਗਦੇ ਆ, ਮੈਨੂੰ ਆਪਣਾ ਮਨ ਦੇ ਦੇ, ਫਿਰ ਮੈਂ ਇਹਦੇ ਵਿੱਚ ਚੰਗਿਆਈਆਂ ਭਰਦਾ। ਤਾਜੇ ਅਭਿਮਾਨ, ਜਦੋਂ ਤੱਕ ਇਹ ਨਹੀਂ ਛੁੱਟਦਾ, ਓਵਰ ਕੌਨਫੀਡੈਂਸ ਨਹੀਂ ਛੁੱਟਦਾ, ਉਦੋਂ ਤੱਕ ਮਨ ਦਿੱਤਾ ਨਹੀਂ ਜਾਣਾ। ਵਾਹਿਗੁਰੂ ਜੀ ਕਹਿੰਦੇ ਦੇ ਦਿਓ। ਤਾਜੇ ਅਭਿਮਾਨ ਲੇਹੋ ਮਨ ਮੋਲ, RAM ਨਾਮ ਹਿਰਦੇ ਮੈਂ ਤੋਲ। ਬਾਰੀ ਕੰਡਾ ਵੇਖੋ ਤੁਸੀਂ, ਤੋਲਿਆ ਜਾਂਦਾ ਨਾ ਸਮਾਨ, ਤੇ RAM ਨਾਮ ਹਿਰਦੇ ਮੈਂ ਤੋਲ। ਇਹ ਜਿਹੜਾ ਸੱਚਾ ਨਾਮ ਹੈ, ਇਹ ਹਿਰਦੇ ਵਿੱਚ ਤੋਲਿਆ ਜਾਂਦਾ ਹੈ। ਲਾਦ ਖੇਪ ਸੰਤਾਂ ਸੰਗ ਚਾਲ, ਹਾਹਾ ਮੁਕਤਾ ਹੋਣ ਕਰਕੇ ਉਚਾਰਨ ਹੋਏਗਾ ਸੰਤਾਂ। ਲਾਦ ਖੇਪ ਸੰਤਾਂ ਸੰਗ ਚਾਲ। ਇਹ ਸੱਚਾ ਸੌਦਾ ਲਾਦ ਖੇਪ, ਇਹ ਸੌਦਾ ਲੱਦ ਕੇ ਸੰਤਾਂ ਸੰਗ ਚਾਲ, ਸੰਤਾਂ ਦੀ ਸੰਗਤ ਵਿੱਚ ਚੱਲਣਾ ਕਰ ਮਹਾਰਾਜ ਕਹਿੰਦੇ। ਸਤ ਸੰਤੋਖ ਦਇਆ ਧਰਮ ਧੀਰਜ ਇਮਾਨਦਾਰੀ ਨਾਲ ਸਾਂਝ ਪਾਉਣਾ ਕਰ। ਜੋ ਗੁਰੂ ਜੀ ਕਹਿੰਦੇ ਆ ਨਾ ਉਹਨੂੰ ਮੰਨੀਏ, ਜੋ ਕਹਿੰਦੇ ਨਾ ਕਰ ਰੁਕ ਜਾ, ਫਿਰ ਰੁਕ ਜਾਈਏ। ਅਵਰ ਤਿਆਗ ਵਿਖਿਆ ਜੰਜਾਲ, ਜਿੰਨੀਆਂ ਵੀ ਭੈੜੀਆਂ ਵਿਚਾਰਾਂ ਨੇ ਛੱਡ ਦਈਏ। ਜੇ ਸੌਦਾ ਖਰੀਦਣਾ ਛੱਡ ਦਈਏ, ਕਿਉਂਕਿ ਵਿਖਿਆ ਜੰਜਾਲ। ਧੰਨ ਧੰਨ ਕਹੈ ਸਭ ਕੋਏ, ਜੇ ਕਿਰਪਾ ਹੋ ਗਈ ਹਰ ਪਾਸੇ ਧੰਨ ਧੰਨ ਹੋਏਗੀ। ਸਭ ਧੰਨ ਧੰਨ ਕਹਿਣਗੇ, ਫਲਾਨੇ ਦੀ ਭੈਣ ਹੈ, ਉਹ ਫਲਾਨੇ ਦੀ ਮਾਂ ਹੈ, ਉਹ ਫਲਾਨੇ ਦੀ ਦਾਦੀ ਹੈ, ਉਹ ਫਲਾਨੇ ਦਾ ਵੀਰ ਹੈ, ਉਹ ਫਲਾਨੇ ਦਾ ਪਾਪਾ ਹੈ, ਉਹ ਫਲਾਨੇ ਦਾ ਦਾਦਾ ਜੀ ਹੈ। ਧੰਨ ਧੰਨ ਹੁੰਦੀ ਹੈ।
ਸਾਰੇ ਪਾਸੇ ਤੇਰੀ ਧੰਨ ਧੰਨ ਗੁਰੂ ਕਰਾਏਗਾ। ਮੁਖ ਉਜਲ ਹਰ ਦਰਗਾਹ ਸੋਏ, ਉਹਦੀ ਦਰਗਾਹ ਵਿੱਚ ਮੁਖ ਉਜਲਾ ਹੋ ਜਾਏਗਾ। ਆਪਣੀ ਨਜ਼ਰਾਂ ਵਿੱਚ ਆਪ ਚੜ੍ਹਦੀ ਕਲਾ ਵਿੱਚ ਰਹੋਗੇ। ਗੁਰੂ ਦੇ ਦਰ ਤੇ ਵੀ ਮੁਖ ਉਜਲਾ ਹੋਏਗਾ। ਇਹ ਵਾਪਾਰ ਵਿਰਲਾ ਵਾਪਾਰ ਹੈ। ਵਪਾਰ ਤੇ ਵਿਰਲਾ ਕਰਦਾ ਹੈ ਜੀ, ਠੱਗੀ ਜ਼ਿਆਦਾ ਹੈ, ਮੁਆਫ ਕਰ ਦੇਣਾ ਮੈਨੂੰ। ਇਹ ਵਪਾਰ ਆਪਣੇ ਅੰਦਰ ਕਰਨਾ ਹੈ, ਪਰ ਕੋਈ ਬਿਰਲਾ ਕਰਦਾ ਹੈ। ਨਾਨਕ ਤਾ ਕੈ ਸਦ ਬਲਿਹਾਰੈ। ਜਿਹੜੇ ਵਪਾਰ ਕਰਦੇ ਨੇ ਨਾ, ਜੋ ਪੰਕਤੀਆਂ ਸਰਵਣ ਕਰ ਰਹੇ ਹੋ ਆਪ ਜੀ, ਮਹਿਲਾ ਪੰਜਵਾਂ ਸ੍ਰੀ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਨੇ, ਮੈਂ ਬਲਿਹਾਰ ਜਾਂਦਾ ਭਾਈ ਉਹਨਾਂ ਕੋਲ। ਵਾਹਿਗੁਰੂ। ਕਿੰਨਾ ਟਾਈਮ ਲੱਗਦਾ ਵਾਹਿਗੁਰੂ ਕਹਿਣ ਨੂੰ? ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕਿਤੇ ਪੈਸੇ ਦੇਣੇ ਪੈਂਦੇ ਆ ਬਾਹਰ, ਬਈ ਮੈਂ ਇੰਨੇ ਪੈਸੇ ਦੇਣੇ ਆ ਤਾਂ ਵਾਹਿਗੁਰੂ ਬੋਲ ਸਕਦਾ। ਬੋਲਦੇ ਕਿਉਂ ਨਹੀਂ? ਬੋਲਿਆ ਕਰੋ।